ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਧਾਰਾਂ ਦਾ ਟਾਈਮ ਹੋ ਗਿਆ ਦੋਸਤੋ। ਸਭ ਤੋਂ ਪਹਿਲਾਂ ਆਪਾਂ ਇਹਦੀ ਕੱਢਾਂਗੇ। ਹਟ ਪਾਸਿਓ, ਆ ਮਾਰਦੀ ਆ ਦੋਸਤੋ ਇਹਨੂੰ, ਬਾਹਲੀ ਚੰਦਰੀ ਆ ਇਹ। ਧਾਰ ਕੱਢ ਰਹੇ ਹਾਂ। ਉਹ ਵੇਖੋ ਕਿਵੇਂ ਝਾਕਦੀ ਹੈ। ਕੱਟੀ ਆਪਾਂ ਬੰਨ੍ਹਤੀ, ਇਹ ਵੀ ਫੀਡ ਖਾ ਲੈਂਦੀ ਹੈ ਨਾਲ ਨਾਲ। ਉਹ ਵੇਖੋ, ਉਧਰ ਬੰਨ੍ਹੀ ਵੀ ਆ ਉਹਦੀ ਕੱਟੀ ਬਾਹਰ। ਆ ਵੀ ਦੋਸਤੋ ਫੀਡ ਖਾਣ ਲੱਗ ਗਈ, ਨਾਲੇ ਨੀਰਾ ਚਾਰਾ ਅੱਜ ਫੁੱਲ ਖਾਧਾ ਇਹਨੇ, ਰੱਜੀ ਵੀ ਹੈ। ਆਹ ਮਾੜੀ ਗੱਲ ਹੈ ਜੀ, ਮੂੰਹ ਭਰ ਕੇ ਇੱਧਰ ਲਿਆਊਗੀ, ਨਾਲ ਤਾਂ ਕੱਟੀ ਤੇ ਡੋਲ੍ਹ ਦਿੰਦੀ ਹੈ ਤੇ ਨਾਲੇ ਥੱਲੇ। ਹੋਰ ਦੱਸੋ ਦੋਸਤੋ। ਕੱਲ ਕੋਈ ਖਾਈ ਜਾਂਦੀ ਹੈ ਵਿਚਾਰੀ ਉਹ ਤਾਂ। ਲਓ ਬਈ ਦੋਸਤੋ, ਧਾਰ ਆਪਾਂ ਕੱਢ ਲਈ ਤੇ ਹੁਣ ਦੂਜੀ ਦੀ ਕੱਢਦੇ ਆਂ ਇਹਦੀ, ਚੰਦਰੀ ਦੀ। ਲਾਈਟ ਛੱਡ ਦਈਏ। ਲਓ ਬਈ, ਵੱਛਾ ਲਿਆਉਣੇ ਆ ਰਿੰਡੂ ਨੂੰ। ਆ ਗਿਆ। ਇੱਧਰ ਆ ਖੜੇ ਆਪਣੇ ਕੱਟੇ ਵੱਛੇ, ਉਹ ਫੀਡ ਖਾ ਰਹੀ ਹੈ। ਸਾਰਾ ਨੀਰਾ ਖਾ ਜਾਂਦੀਆਂ, ਬਾਅਦ ਚ ਵਿਚਾਰੀਆਂ ਨੀਰਾ ਭਾਲਦੀਆਂ, ਭੁੱਖੀਆਂ ਰਹਿੰਦੀਆਂ ਮਗਰੋਂ ਵੀ। ਨਾਲੇ ਤੂੰਬੇ ਵਰਗੇ ਢਿੱਡ ਹੋ ਜਾਂਦੇ ਇਹਨਾਂ ਦੇ, ਫੇਰ ਵੀ ਨੀਰਾ ਖਾਣੋਂ ਨਹੀਂ ਹਟਦੇ। ਲਓ ਬਈ, ਨਿਆਣਾ, ਨਿਆਣਾ ਪਾ ਰਹੇ ਆ ਨਿਆਣਾ। ਇਹਨੂੰ ਵੀ ਚੁੰਘ ਲੈਣ ਦੇ, ਬੰਨ੍ਹਦੇ ਆ ਫਿਰ। ਦੇਖ ਦੇਖ, ਛੜਾਂ ਦੇਖ ਮਾਰਦੀ ਆ। ਆਹ ਕੰਮਾਂ ਨਾਲੋਂ ਹੀ ਅਸੀਂ ਵੇਚਣਾ ਚਾਹੁੰਦੇ ਹਾਂ, ਛੜਾਂ ਮਾਰਦੀ ਆ ਯਾਰ। ਉਹ ਵੇਖੋ ਕਿਵੇਂ ਲਿਟੀ ਜਾਂਦੀ ਆ ਉਹਦੇ। ਲਓ ਬਈ, ਥਣ ਧੋਣ ਦੀ ਰਸਮ, ਵਿਧੀ, ਵਿਧੀ, ਹਾਂ। ਅੜੇ ਚੁੰਘਦੀ ਆ ਹੁਣ। ਚਲੋ ਠੀਕ ਹੈ ਦੋਸਤੋ, ਧੰਨਵਾਦ ਅੱਜ ਦੀ ਵੀਡੀਓ ਲਈ।